ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਸੋ ਅੱਜ ਖੜੇ ਆਂਗੇ ਪਿੰਡ ਅਧੂਰ ਜ਼ਿਲ੍ਹਾ ਲੁਧਿਆਣਾ ਜਿਹੜਾ ਤੁਸੀਂ ਟਰਾਲਾ ਦੇਖੀ ਜਨੇਓ ਪਿੱਸੇ ਇਹ ਲਿਖ ਲਿਆ ਜੀ ਬਾਬਾ ਬੋਰੇਵਾਲਾ ਕਲੱਬ ਗਉਂਸਾਲਾ ਕੋਟਲੀਆ ਬਲੂ ਤੋਂ 10 ਤਰੀਕ ਨੂੰ ਮਿੰਨੀ ਡਰਾ ਸੀਗਾ 11 ਨਾਮ ਸੀਗੇ 11 ਨਾਮ ਦੇ ਵਿੱਚ ਜਿਹੜਾ ਪਹਿਲਾ ਨਾਮ ਸੀਗਾ ਉਹਦੇ ਵਿੱਚ 3 ਚਬੈਸਾਂ ਸੀਗੀਆਂ ਟਰਾਲੇ ਦੀ ਸੀਗੀ ਬੋਲਟ ਦੀ ਸੀਗੀ ਤੇ ਆਈਫੋਨ ਦੀ ਸੀਗੀ ਪਰ ਬਾਪੂ ਨੂੰ ਜਿਹੜੇ ਨੂੰ ਇਨਾਮ ਲਿਖ ਲਿਆ ਉਹਨਾਂ ਨਾਲ ਗੱਲਬਾਤ ਕੀਤੀ ਤੇ ਬਾਪੂ ਨੇ ਜਿਹੜੀ ਚਬੈਸ ਰੱਖੀ ਆ ਉਹ ਟਰਾਲੇ ਦੀ ਰੱਖੀ ਆ ਤੇ ਅੱਜ ਟਰਾਲਾ ਲੈ ਕੇ ਅਸੀਂ ਸਾਰੇ ਪਹੁੰਚ ਗਏ ਨਾਲ ਸੋਕੀਆ ਬਾਈ ਕੋਟਲੀ ਐ ਤੇ ਸਾਡੇ ਇਧਰ ਭਰਾ ਖੜੇ ਨੇ ਗੱਗੀ ਵਰਗੇ ਡਬਲ ਟਾਇਰ ਆ ਬਾਈ ਜੇਕਾਲਾ ਟਰਾਲਾ ਸਭ ਤੋਂ ਪਹਿਲਾਂ ਬਾਪੂ ਜੀ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਤੁਹਾਨੂੰ ਵੀ ਸਾਰਿਆਂ ਨੂੰ ਜੀ ਆਇਆਂ ਜੀ ਤੇ ਟਰਾਲੇ ਬਾਰੇ ਦੱਸੋ ਪਹਿਲਾਂ ਟਰਾਲਾ ਤੁਹਾਨੂੰ ਪਸੰਦ ਆਗਾ ਹਾਂ ਜੀ ਠੀਕ ਹੈ ਠੀਕ ਹੈ ਤੇ ਦੂਜੀ ਗੱਲ ਹੈ ਕੀ ਜਿਹੜਾ ਡਰਾ ਚੱਲ ਰਿਹਾ ਹੈਗਾ ਕੋਟਲੀਆ ਬਲੂ ਦਾ ਉਹਦੇ ਬਾਰੇ ਕੀ ਕਹੋਗੇ ਤੁਸੀਂ ਮੈਂ ਤਾਂ ਕਹੂੰਗਾ ਵੀ ਵੱਧ ਤੋਂ ਵੱਧ ਕੋਈ ਬਹਾਨਾ ਪਾਓ ਵੀ ਸਾਫ਼ ਸੁਥਰਾ ਕੰਮ ਹੈਗਾ ਇਹ ਇੱਕ ਨੰਬਰ ਹੈ ਜਿਹੜਾ ਕਹਿੰਦੇ ਨੇ ਧੋਖਾਧੜੀ ਵਾਲਾ ਕੰਮ ਆ ਉਹਦਾ ਦਾ ਕੰਮ ਤਾਂ ਨਹੀਂ ਕੋਈ ਤਾਂ ਇਹ ਤਾਂ ਛੋਟਾ ਗੱਡੀ ਵਾਲਾ ਤਾਂ ਕੋਈ ਕੰਮ ਹੀ ਨਹੀਂ ਠੀਕ ਹੈ ਵੀ ਇਹ ਛੋਟਾ ਰਿਸ਼ਤੇਦਾਰ ਤਾਂ ਨਹੀਂ ਕੋਈ ਕਹਿਣ ਦਾ ਭਾਬ ਜਿਹੜਾ ਮੈਂ ਤਾਂ ਇਹਨਾਂ ਨੂੰ ਜਾਣਦਾ ਵੀ ਨਹੀਂ ਕੋਣ ਜਾਣਦਾ ਵੀ ਨਹੀਂ ਤੇ ਟਰਾ ਦਿਲ ਖੋਲ ਕੇ ਪਾ ਸਕਦੇ ਹੋ ਮਿੱਤਰੋ ਕਿਉਂਕਿ 19 ਤਰੀਕ ਨੂੰ ਦੋ ਧਮਾਕੇ ਹੋ ਰਹੇ ਨੇ ਦੋ ਟਰਾ ਲਿਕਰ ਰਹੇ ਨੇ ਨੰਬਰ ਡਿਸਪਲੇ ਤੇ ਚੱਲੀ ਜਾਂਦਾ ਹੈ ਉਹ ਨੰਬਰਾਂ ਤੇ ਤੁਸੀਂ ਕੂਪਨ ਭੇਜ ਸਕਦੇ ਹੋ ਬਾਕੀ ਸ਼ੌਕੀ ਆਪਣੇ ਨਾਲ ਹੈ ਬਈ ਸ਼ੌਕੀ ਕੀ ਕਹੇਗਾ ਦੋ ਗੱਲਾਂ ਹਾਂਜੀ ਮੈਂ ਤਾਂ ਇਹ ਗੱਲ ਕਹਿਣੇ ਆਂ ਵੀ ਆਪਾਂ ਅੰਕਲ ਜੀ ਨੇ ਵਾਦਾ ਕੀਤਾ ਸੀ ਵੀ ਟਰਾਲਾ ਘਰੇ ਪਹੁੰਚਦਾ ਕਰਾਂਗੇ। ਜੀ। ਤਾਂ ਇਹਨਾਂ ਦਾ ਜਿਹੜਾ ਜੈਕ ਵਾਲਾ ਟਰਾਲਾ ਘਰੇ ਪਹੁੰਚਦਾ ਕੀਤਾ। ਜੀ। ਤੇ ਅੰਕਲ ਜੀ ਇਹ ਨਹੀਂ ਵੀ ਇਹਨਾਂ ਨੇ ਸਾਡੇ ਡਰਾਜ ਕੋਪਣ ਪਾਇਆ ਸੀ। ਬੜਾ ਐਮਰੀਕੋ ਉਧਰ ਦੱਸ ਦਿਓ ਬੜਾ ਡ੍ਰਾਈਵਰ ਖੜਾ। ਜੀ। ਇਹ ONR ਵੀ ਨਿਕਲਿਆ ਹੋਇਆ ਹੈਗਾ। ਇਹ ਬਾਪੂ ਕਿੱਥੋਂ ਨਿਕਲਿਆ ਹੈਗਾ? ਤੇ ਮਾਤਰਾ ਸਾਹਿਬ। ਇਹ ਜਿਹੜਾ ਪਹਿਲਾ ਡਰਾ ਸੀ ਉਹ ਤੋਂ ਲੈ ਵੀ ਉੱਥੇ ਹੀ ਸ਼ੁਰੂਆਤ ਕੀਤੀ ਦੀ ਆਪਾਂ। ਇਹ ਬਾਪੂ ਨੂੰ ਨਿਕਲਦੀ ਪਹਿਲਾ ਡ੍ਰਾਈਵਰ ਉਤੋਂ ਤੇ ਉਸ ਤੋਂ ਬਾਅਦ ਸਾਰੇ ਡਰਾ ਜਿਵੇਂ ਆ ਆ ਗਿਆ ਕੋਟਲੀ ਵਾਲਾ ਤੀਜਾ ਡਰਾ ਜਿਹੜਾ ਆਪਣਾ ਬਈ ਦੂਜੀ ਥਾਰ ਨਿਕਲੀ ਜੀ ਮਾਨ ਗੜਾ ਅਨੁਮਾਨ ਗੜਾ ਉਹ ਪੰਜ ਭਰਾ ਸੀ ਉਹਨਾਂ ਨੂੰ ਪੰਜ ਭਰਾ ਉਹਨਾਂ ਨੂੰ ਨਿਕਲ ਨਹੀਂ ਸੀ ਭਾਈ ਜੀ ਤਾਂ ਉਹ ਉਹ ਵੀ ਜਿਵੇਂ ਜਦੋਂ ਲੋਡ ਬੰਦ ਸੀਗੇ ਜਿਵੇਂ ਉਹਨਾਂ ਨੂੰ ਬਹੁਤ ਵਧੀਆ ਸਾਡਾ ਬੜਾ ਮਨਖੋਸ਼ ਹੋਇਆ ਜਦੋਂ ਗੱਡੀ ਨਿਕਲੀ ਇੱਕ ਵਾਰ ਬਾਪੂ ਦਾ ਘਰ ਬਾਹਰ ਜਰੂਰ ਦਿਖਾਓ ਮੈਂ ਕਹਿਣਾਗਾ ਵੀ ਇੱਥੇ ਉਹਨਾਂ ਦੇ ਘਰ ਦੇ ਵਿੱਚ ਟਰਾਲਾ ਆਪਾਂ ਖੁਦ ਛੱਡਣ ਆਏਗੇ ਸੋ ਭਾਈ ਜੇ ਸਾਡਾ ਕੰਮ ਵਧੀਆ ਲੱਗਦਾ ਹੈ ਤੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਇੰਨਾ ਕੰਮ ਜ਼ਰੂਰ ਕਰ ਦਿਓ ਤੇ ਛੋਟਾ ਦਿਲੋਂ ਧੰਨਵਾਦ ਆ ਜਿਹੜੇ ਤੁਸੀਂ ਜਾਣਦੇ ਵੀ ਨਹੀਂ ਬਾਈ ਅੱਜ ਮੈਂ ਰਸਤੇ ਦੇ ਵਿੱਚ ਆਉਂਦੇ ਆਉਂਦੇ ਨਹੀਂ 5000 ਭਰਾ ਨੇ ਕਿਸੇ ਨੇ ਕੂਪਣਾ ਪਾਇਆ ਨਹੀਂ 5000 ਦੇ ਵੀ ਛੋਟਾ ਦਿਲੋਂ ਧੰਨਵਾਦ ਆ ਜਿਵੇਂ ਤੁਸੀਂ ਵਿਸ਼ਵਾਸ ਬਣਾ ਕੇ ਰੱਖਿਆ ਠੀਕ ਹੈ ਇਹਨਾਂ ਸਾਡੇ ਤੇ ਮਾਣ ਕਰਦੇ ਹੋ ਓਮੀ ਛੋਟਾ ਮਾਣ ਜਿਹੜਾ ਬਣਾ ਕੇ ਰੱਖਾਂਗੇ ਨਾ ਥੋੜਾ ਵਿਸ਼ਵਾਸ ਟੁੱਟੇ ਠੀਕ ਹੈ ਓਮੀ ਵਿਸ਼ਵਾਸ ਰਹੂਗਾ ਤੇ ਕੰਮ ਆ ਜਿਹੜਾ ਜਿਵੇਂ ਟਰੱਕ ਕਢਾਏ ਨੇ ਓਮੀ ਜਿਹੜਾ ਆਹ 19 ਤਰੀਕ ਨੂੰ ਡਰਾ ਆ ਰਿਹਾ ਹੈਗਾ ਮੇਨ 5 ਵਜੇ ਨਿਕਲਣਾ ਹੈ ਓਮੀ ਡਰਾ ਨਿਕਲੂਗਾ ਤੇ ਹੋਰ ਕੋਈ ਗੱਲਬਾਤ ਬਾਈ ਹੋਰ ਤਾਂ ਬਸ ਇਹੀ ਬ ਜੀ ਤਾਂ ਉਹ ਨੰਬਰ ਤੇ ਕਾਲ ਕਰ ਸਕਦੇ ਹੋ ਜੀ WhatsApp ਵੀ ਹਾਂਜੀ ਜਿਹੜੀ ਕੂਪਨ ਸਕੀਮ ਆਪਣੇ 300 ਦਾ ਇੱਕ ਕੂਪਨ ਹੈ ਹੂੰ ਤੇ 500 ਦੇ ਤਿੰਨ ਹੈ 1000 ਦੇ 8 ਹੈ 2000 ਦੇ 20 ਹੈ 4043 ਤੇ 5060 ਕੁ ਪਣ। ਜੀ ਹੁਣ ਲੇਟ ਨਾ ਹੋਵੇ ਇੱਕ ਹੋਰ ਵੱਡੀ ਗੱਲ ਆ ਵੀ ਖੁੱਲਾ ਸੱਦਾ ਬਈ ਸਾਰਿਆਂ ਨੂੰ 19 ਤਰੀਕ ਨੂੰ ਤੁਸੀਂ ਪਹੁੰਚ ਸਕਦੇ ਹੋ। ਬਾਕੀ ਘੱਟੋ ਘੱਟ 50 ਚੰਨਾਂ ਦੇ ਲਾਈਵ ਚੱਲਣਾ ਹੈ ਪਰ ਸੋਨੂੰ ਖੁੱਲਾ ਸੱਦਾ ਵੀ ਤੁਸੀਂ ਉੱਥੇ ਆ ਕੇ ਲਾਈਵ ਰਾਤ ਦੇਖ ਸਕਦੇ ਹੋ। ਬਾਕੀ ਦਿਲ ਖੁੱਲ ਕੇ ਟੋਕਣ ਪਾ ਦਿਓ ਬਈ ਧੰਨਵਾਦ ਬਹੁਤ-ਬਹੁਤ ਇੰਨਾ ਪਿਆਰ ਕਰਦੇ ਹੋ। ਬਾਪੂ ਜੀ ਬਹੁਤ-ਬਹੁਤਾਂ ਨਵਾ ਸੋਡਾ। ਸੋਡਾ ਬੇਬੇ ਜੀ ਸਾਰਿਆਂ ਦਾ। ਜੀ।